ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਆਪਾਂ ਗਏ ਹਾਂ ਅੱਜ ਆਪਣੇ ਖੇਤ।
ਆ ਬੀਜਿਆ ਨਹੀਂ ਹੋਇਆ ਹਰਾ ਜਿਹਾ।
ਇਹ ਵੀਡੀਓ ਭਰਦੀ ਆ।
ਹੋਰ 2 ਕਿੱਲੇ ਕਿੰਨੇ ਹੁੰਦੇ?
ਆਪਾਂ ਗਏ ਸੀ ਖੇਤ।
ਥੋੜੇ ਆ?
ਉਦੋਂ ਦੀ ਬਣਾ ਕੇ ਰੱਖੀ ਹੋਈ ਹੈ ਮੇਰੇ ਲਈ, ਐਡਿਟ ਕਰਨ ਦਾ ਟਾਈਮ ਨਹੀਂ ਸੀ ਲੱਗਿਆ।
ਹੋਰ ਕਿੰਨਾ? ਹੋ ਤਾਂ ਕੱਲ ਬਾਈ ਵੱਧ ਆ।
ਕਣਕਾਂ ਖੜੀਆਂ ਨੇ ਛੋਟੀਆਂ ਛੋਟੀਆਂ, ਇੱਧਰ ਪਾਣੀ ਆਪਣੇ ਨੂੰ।
ਆਹ ਸੀ ਆਪਣਾ ਨਵਾਂ ਵਾਹਣ। ਖੇਤ।
ਤੇ ਇੱਧਰ ਕਣਕਾਂ ਹਰੀਆਂ ਖੜੀਆਂ ਨੇ, ਇੱਧਰ ਬੀਜੀ ਹੋਈ ਆ।
ਇੱਧਰ ਆ ਵਾਹਣ ਆਪਣਾ ਨਾਲ ਨਾਲ।
ਤੇ ਨੂਰਾ ਕਰ ਰਿਹਾ ਮਸਤੀ ਖਾਲ ਦੇ।
ਆ ਜਿਹੜਾ ਆਪਾਂ ਨਵਾਂ ਲੈਤਾ ਖੇਤ ਉਹ ਆ।
ਬਹੁਤ ਵਧੀਆ ਲੱਗਦਾ ਹਰੇ ਭਰੇ ਖੇਤ। ਤੇ ਸੂਰਜ ਛਿਪ ਰਿਹਾ। ਇਹ ਆਪਾਂ ਜਿਹੜਾ ਨਵਾਂ ਵਾਹਣ ਲੈਤਾ, ਉਹ ਦੇਖਣ ਆਏ ਸੀ। ਤੇ ਐਤਕੀ ਹੁਣ ਆਪਾਂ ਬੀਜਣਾ ਇਹਨੂੰ। ਅਸੀਂ ਗੇੜਾ ਕੱਢਣ ਆ ਗਏ ਖੇਤ ਸ਼ਾਮ ਜੇ ਨੂੰ ਸਾਰੇ ਜਾਣੇ ਇਕੱਠੇ ਹੋ ਕੇ। ਤੇ ਇੱਧਰ ਬਾਜਰਾ ਖੜਾ ਆਪਣੇ ਖੇਤ ਦੇ ਕੋਲੇ।
ਹੈ ਨਾ? ਉਹ ਪੈਲਸ ਆ ਗਿਆ ਨਾ ਆਕਾਸ਼।
ਸ਼ਕਤੀ।
ਦਰਸੇ ਕੇ ਘਰ ਦੇ ਨਾਲ।
ਦਰਸੇ ਦਾ ਘਰ ਕਿੱਥੇ ਆ?
ਆਹ ਦੇ।
ਅਜੇ ਬੱਤ ਆਊਗਾ, ਫੇਰ ਵਾਹਿਆ ਜਾਊ ਤੇ ਫੇਰ ਬੀਜਿਆ ਜਾਊ।
ਦਰਸਾ ਕੁੱਲੂ ਕਾ।
ਪਾਣੀ ਛੱਡਿਆ ਹੋਇਆ
ਕਹਿੰਦੇ ਇੱਧਰ
ਖੇਤ ਦੇ ਵਿੱਚ।
ਮੈਂ ਰਾਹ ਭੁੱਲ ਜੂ ਹੈ, ਮੈਂ ਨਿਆਣੀ ਆ ਨਾ। ਹੈਂ?
ਇੱਧਰ ਆਕਾਸ਼ ਹੋਰੀਂ ਗਏ ਨੇ, ਨੂਰੇ ਹੋਰੀਂ ਮੂਲੀਆਂ ਪੱਟਣ ਗਏ ਨੇ।
ਅੱਛਾ। ਤੇਰਾ ਚਾਚਾ ਕਿੱਥੇ ਆ? ਹੈਂ? ਚਾਚਾ ਕਿੱਥੇ ਆ?
ਮੈਂ ਨਾ ਆਵਾਂ?
ਆਪਣੇ ਗੁਆਂਢੀਆਂ ਦੇ ਖੇਤ ਮੂਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਪਟਾਉਣ ਗਏ ਨੇ ਮੂਲੀਆਂ।
ਠੀਕ ਆ, ਠੀਕ ਆ, ਤੁਸੀਂ ਆ ਜਾਓ ਇੱਧਰ ਜਾ ਕੇ, ਮੈਂ ਨਹੀਂ ਆਉਂਦੀ। ਆਪਣਾ ਵਾਹਣ ਇੱਧਰ ਮੋਟਰ ਕੋਲ ਨਾਲ ਹੀ ਲੱਗਦਾ ਆ। ਮੇਰੀ ਭਤੀਜੀ ਕਾ ਘਰ ਆ ਸਾਹਮਣੇ।
ਤੇ ਇੱਧਰ ਗੁਰਦੁਆਰੇ ਗੁਰਬਾਣੀ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀ। ਬਹੁਤ ਵਧੀਆ ਲੱਗਦਾ ਸੀ ਮਿੱਠੀ ਮਿੱਠੀ ਆਵਾਜ਼ ਵਿੱਚ।
ਸਾਡੀ ਇੱਕ ਚਿੜੀ ਉੱਡ ਗਈ, ਕਾਸ ਚਿੜੀਆਂ ਵੀ ਨਾਲ ਚੱਕ ਲਿਆ, ਕਹਿੰਦਾ ਚਿੜੀਆਂ ਲੈ ਕੇ ਆਉਣੀਆਂ ਨੇ ਹੋਰ।
ਤੇ ਇੱਧਰ ਆਹ ਪਿੰਜਰਾ ਨਾਲ ਲਿਆਂਦਾ ਸੀ, ਇੱਕ ਚਿੜੀ ਆਪਣੀ ਭੱਜ ਗਈ ਸੀ ਤੇ ਅਸੀਂ
ਇਹ ਆ ਆਪਣੀ ਖੇਤ ਵਾਲੀ ਕੋਠੀ,
ਢਾਬੇ ਤੋਂ ਇੱਕ ਚਿੜੀ ਲੈ ਕੇ ਆਏ ਹਾਂ।
ਖੇਲ ਪਾਣੀ ਵਾਲੀ। ਅਸੀਂ ਤਾਂ ਮਸੀਂ ਆਉਣੇ ਆ ਖੇਤ। ਆ ਵੀ ਆਪਣਾ ਖੇਤ ਆ।
ਤੇ ਲਓ ਜੀ, ਆਪਾਂ ਤੁਹਾਨੂੰ ਖੇਤਾਂ ਦਾ ਵਿਊ ਦਿਖਾ ਦਿੱਤਾ।
ਉਹ ਆਪਣੀ ਭਤੀਜੀ ਦਾ ਘਰ ਆ ਗਿਆ ਸਾਹਮਣੇ ਆ ਜਿਹੜਾ।
ਬਹੁਤ ਵਧੀਆ ਲੱਗਦਾ ਜਦੋਂ ਆਪਾਂ ਸ਼ਾਮ ਨੂੰ ਜਾਂ ਸਵੇਰੇ ਖੇਤ ਆਉਂਦੇ, ਬਹੁਤ ਵਧੀਆ ਲੱਗਦਾ ਗਾ, ਜੀਅ ਲੱਗਦਾ, ਕਿਉਂਕਿ ਖੇਤਾਂ ਵਿੱਚ ਹਰੇਵਾਈ ਵਾਤਾਵਰਨ ਵਧੀਆ ਲੱਗਦਾ ਅਤੇ ਇੱਕ ਸ਼ਾਂਤਮਈ ਜਿਹਾ ਲੱਗਦਾ ਖੇਤ ਵਿੱਚ ਆ ਮਾਹੌਲ। ਅਤੇ ਬੱਚਿਆਂ ਨੇ ਕੀਤੀ ਮਸਤੀ ਬਹੁਤ ਸਾਰੀ।
ਕਿਉਂਕਿ ਜਦੋਂ ਕਦੇ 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 ਖੇਤ ਆਉਂਦੇ ਨਾ ਜਵਾਕ, ਫਿਰ ਚਾਅ ਜਿਹਾ ਹੋ ਜਾਂਦਾ ਖੇਤ ਆਉਣ ਦਾ, ਸਾਨੂੰ ਵੀ ਚਾਅ ਜਿਹਾ ਰਹਿੰਦਾ ਆਉਣ ਦਾ। ਤੇ ਵੀਡੀਓ ਮੇਰੀ ਕਾਫੀ ਟਾਈਮ ਦੀ ਬਣਾ ਕੇ ਰੱਖੀ ਸੀ ਪਰਦੀ। ਚਲੋ ਅੱਜ ਆਪਾਂ ਇਹਨੂੰ ਪਾ ਕੇ, ਫਿਰ ਸਟੋਰੀ ਫੁੱਲ ਹੋ ਜਾਂਦੀ ਹੈ ਫੋਨ ਦੀ ਜਦੋਂ ਇਹ ਵੀਡੀਓ ਪਈ ਰਹਿੰਦੀ ਹੈ, ਤਾਂ ਕਰਕੇ ਅੱਜ ਆਪਾਂ ਇਹਨੂੰ ਪਾ ਦਿਆਂਗੇ ਵੀਡੀਓ ਨੂੰ। ਸਟੋਰੀ ਨੂੰ ਖਾਲੀ ਕਰਦੇ ਹਾਂ ਫਿਰ ਫੋਨ ਦੀ। ਮੈਨੂੰ ਖੰਘ ਜਿਹੀ ਪਤਾ ਨਹੀਂ ਕਿਉਂ ਚੜ੍ਹੀ, ਖਰਖਰੀ ਚੜ੍ਹ ਗਈ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.
ਭੁੱਲ ਗਿਆ।
ਭੁੱਲ ਗਏ?
ਪਤਾ ਸੀ।
ਨੂਰਾ ਚਿੜੀ ਨੂੰ ਪਾਣੀ ਪਿਲਾ ਰਿਹਾ।
ਫਿਰ ਜੇ ਤੈਨੂੰ ਕੋਈ ਪੁੱਛੇ ਵੀ ਤੁਹਾਡਾ ਖੇਤ ਕਿੱਥੇ, ਤੈਨੂੰ ਕੀ ਪਤਾ ਫਿਰ?
ਹੁਣ ਦੱਸ ਦੂੰਗਾ।
ਹੈਂ?
ਤੇ ਹੁਣ ਗੱਡੀ ਦੇ ਵਿੱਚ ਰੱਖ ਰਿਹਾ।
ਵੀ ਕਿਹੜਾ ਵਾਹਣ ਆ ਤੇਰਾ?
ਸਾਂਝਾ ਗਾ ਸਾਰਾ।
ਅੱਛਾ। ਫਿਰ ਆਹ ਖੇਲ ਕਿਹਦੀ ਦੱਸੇਗਾ?
ਸਾਂਝੀ।
ਇਹ ਵੀ ਯਾਦ
ਤੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਖੇਲ ਸਾਡੀ ਹੈ ਜਾਂ ਮੋਟਰ ਸਾਡੀ ਹੈ।
ਹੁਣ ਚਿੜੀਆਂ ਉੱਡ ਗਈਆਂ ਸੀ ਦੋਨੇ।
ਹੈਂ? ਤੈਨੂੰ ਤਾਂ ਪਤਾ ਹੀ ਨਹੀਂ ਹੈਗਾ। ਜੇ ਆਵਾਂ ਖੇਤ ਫੇਰ ਹੀ ਪਤਾ ਲੱਗੇ।
ਬਾਬੇ ਦੇ ਕੋਲੇ ਖੜਾ ਚਾਚਾ।
ਕੀ ਕਹਿੰਦਾ?
ਉਹ ਤਾਂ ਨਹੀਂ ਭੁੱਲਦਾ?
ਉਹ ਤਾਂ ਪਤਾ।
ਉੱਥੇ ਆਪਾਂ ਜਾਂਦੇ ਰਹਿਣੇ ਹਨਾ, ਉੱਥੇ ਆਪਾਂ ਨੂੰ ਤਾਂ ਹਾਂ।
ਗਿਆ ਹੈ। ਵਾਧੂ ਵਾਰੀ।
ਰਾਜਗੜ੍ਹ ਰੋਡ ਵਾਲਾ।
ਹਾਂ।
ਉਹ ਵੀ ਜਾਣਦਾ।
ਬੱਚਿਆਂ ਦਾ ਖੇਤਾਂ ਕਰਦਾ ਹੈਗਾ।
ਇੱਥੇ ਆਪਾਂ ਘੱਟ ਆਉਣੇ। ਇਹ ਆਪਣੇ ਨਾਲ ਕੋਲ, ਆਪਾਂ ਇੱਥੇ ਆਉਂਦੇ ਨਹੀਂ। ਹੈਂ? ਮੈਂ ਕਿਹਾ ਜੇ ਖੇਤ ਆਏ ਤਾਂ ਮੂਲੀਆਂ ਪੱਟੀਆਂ।
ਚਲੋ ਜੀ, ਮੂਲੀਆਂ।
ਲੋਕ ਹੀ ਪੱਟੀ ਜਾਂਦੇ ਆ, ਜੇ ਆਵਾਂ ਤਾਂ ਪੱਟ ਕੇ ਲੈ ਕੇ ਜਾਵਾਂ। ਇਹਨੂੰ ਤਾਂ ਚੂਪੇ ਨੂੰ ਤਾਂ ਹੀ ਨਹੀਂ ਪਤਾ ਵੀ ਆਪਣਾ ਖੇਤ ਆ ਇਹ ਇੱਥੇ। ਕਹਿੰਦਾ ਖੇਲ ਕਿਹਦੀ ਆ? ਕਹਿੰਦਾ ਖੇਲ ਕਿਹਦੀ ਆ? ਇਹਨੂੰ ਤਾਂ ਹੀ ਨਹੀਂ ਪਤਾ ਹੈਗਾ। ਕਹਿੰਦਾ ਮਾਸੀ ਇਹ ਮੋਟਰ ਕਿਹਦੀ ਆ ਨਾ ਖੇਲ ਕਿਹਦੀ ਆ? ਖੇਲ ਕਿਹਦੀ ਆ? ਇਹ ਬਾਣੀਆਂ ਦਾ ਜਵਾਕ ਆ ਇਹ।
ਥੱਲੇ
ਹੈ ਨੀ? ਇਹਨੂੰ ਤਾਂ ਹੀ ਨਹੀਂ ਪਤਾ ਵੀ ਵਾਹਣ ਕਿਹਦਾ ਹੈਗਾ, ਖੇਤ ਕਿਹਦਾ। ਕਹਿੰਦਾ ਉੱਪਲੀ ਵਾਲਾ ਖੇਤ ਦਾ ਤਾਂ ਮੈਨੂੰ ਪਤਾ, ਇਹਦਾ ਤਾਂ ਮੈਨੂੰ ਪਤਾ ਨਹੀਂ ਹੈਗਾ। ਜਾਂ ਕਹਿੰਦਾ ਰਾਜਗੜ੍ਹ ਰੋਡ ਆ, ਇਹਦਾ ਪਤਾ।
Take care.